ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ। ਇਸ ਸਾਖੀ ਵਿੱਚ ਤੁਸੀਂ ਸਰਵਣ ਕੀਤਾ ਹੈ ਕਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਮਿਲਦੇ ਹਨ ਤੇ ਕਿਵੇਂ ਸੱਚਾ ਸੌਦਾ ਕਰਦੇ ਹਨ, ਗੁਰੂ ਜੀ ਨੂੰ ਵੈਦ ਜੀ ਪਾਸ ਕਿਉਂ ਦਿਖਾਇਆ ਜਾਂਦਾ ਹੈ। ਇਹ ਸਾਰੀ ਲੜੀ ਜੋੜਨ ਵਾਸਤੇ ਕਿਰਪਾ ਪਿਛਲੀ ਸਾਖੀ ਨੂੰ ਜ਼ਰੂਰ ਸੁਣਿਓ ਜੀ। ਜੋ ਇਸ ਚੈਨਲ ਤੇ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਗੁਰੂ ਪਿਆਰਿਓ, ਗੁਰੂ ਨਾਨਕ ਦੇਵ ਜੀ ਦੀ ਜੀਵਨੀ ਦੀ ਸਾਖੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਦਾ ਟੌਪਿਕ ਹੈ ਮੋਦੀ ਖਾਨੇ ਵਿੱਚ ਨੌਕਰੀ ਕਰਨੀ। ਉਹ ਸਾਧ ਸੰਗਤ ਜੀ, ਆਓ ਜਾਣਦੇ ਹਾਂ ਕਿ ਗੁਰੂ ਜੀ ਮੋਦੀ ਖਾਨੇ ਵਿੱਚ ਕਿਵੇਂ ਪਹੁੰਚਦੇ ਹਨ। ਸੰਗਤ ਜੀ, ਸੁਲਤਾਨਪੁਰ ਲੋਧੀ ਦੇ ਨਵਾਬ ਦੌਲਤ ਖਾਨ ਲੋਧੀ ਨੇ ਰਾਏ ਭੋਏ ਦੀ ਤਲਵੰਡੀ ਦਾ ਮਾਮਲਾ ਅਗਰਾਉਣ ਵਾਸਤੇ ਜੈ ਰਾਮ ਦੀ ਡਿਊਟੀ ਲਾਈ ਹੋਈ ਸੀ, ਜਿਸ ਕਾਰਨ ਜੈ ਰਾਮ ਦਾ ਤਲਵੰਡੀ ਵਿਖੇ ਮਹਿਤਾ ਕਾਲੂ ਜੀ ਨਾਲ ਵੀ ਵਾਹ ਪੈਂਦਾ ਰਹਿੰਦਾ ਸੀ। ਇਸ ਮੇਲ ਮਿਲਾਪ ਕਾਰਨ ਜੈ ਰਾਮ ਜੀ ਦਾ ਮਹਿਤਾ ਕਾਲੂ ਉੱਤੇ ਚੰਗਾ ਪ੍ਰਭਾਵ ਸੀ। ਜੈ ਰਾਮ ਜੀ ਦੀ ਸ਼ਖਸੀਅਤ ਤੋਂ ਰਾਏ ਬੁਲਾਰ ਵੀ ਬੜੇ ਖੁਸ਼ ਸਨ ਤੇ ਉਹਨਾਂ ਨੇ ਵਿੱਚ ਪੈ ਕੇ ਬੇਬੇ ਨਾਨਕੀ ਜੀ ਦਾ ਰਿਸ਼ਤਾ ਜੈ ਰਾਮ ਨਾਲ ਕਰਵਾ ਦਿੱਤਾ। ਵਿਆਹ ਹੋਣ ਉਪਰੰਤ ਜੈ ਰਾਮ ਬੇਬੇ ਨਾਨਕੀ ਨੂੰ ਸੁਲਤਾਨਪੁਰ ਲੋਧੀ ਲੈ ਗਏ। ਮਹਿਤਾ ਕਾਲੂ ਜੀ ਇੱਕ ਉਤਸ਼ਾਹੀ ਪਿਤਾ ਹੋਣ ਕਾਰਨ ਗੁਰੂ ਨਾਨਕ ਦੇਵ ਜੀ ਨੂੰ ਇੱਕ ਕਮਾਊ ਪੁੱਤ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਸਨ, ਜਦ ਕਿ ਗੁਰੂ ਜੀ ਹਮੇਸ਼ਾ ਭਗਤੀ ਵਿੱਚ ਹੀ ਲੀਨ ਰਹਿੰਦੇ ਸਨ ਅਤੇ ਖਾਂਦੇ ਪੀਂਦੇ ਵੀ ਬਹੁਤ ਘੱਟ ਸਨ। ਮਹਿਤਾ ਕਾਲੂ ਜੀ ਦੀ ਨਿੱਤ ਦੇ ਕਲੇਸ਼ ਤੋਂ ਪ੍ਰਭਾਵਿਤ ਹੋ ਕੇ ਰਾਏ ਬੁਲਾਰ ਨੇ ਉਹਨਾਂ ਨੂੰ ਕਹਿ ਦਿੱਤਾ ਸੀ, ਨਾਨਕ ਜੀ ਜੋ ਵੀ ਨੁਕਸਾਨ ਕਰਨ ਮੈਂ ਭਰ ਦਿਆ ਕਰਾਂਗਾ, ਵੇਖਣਾ ਕਿਤੇ ਇਹਨਾਂ ਦਾ ਮੂੰਹ ਨਾ ਫਿਟਕਾਰ ਦੇਣਾ। ਮੇਰੇ ਪਿੰਡ ਦੇ ਵੱਡੇ ਭਾਗ ਹਨ ਕਿ ਇਸ ਮਹਾਨ ਆਤਮਾ ਦਾ ਇੱਥੇ ਜਨਮ ਹੋਇਆ ਹੈ। ਨਾਲ ਦੀ ਨਾਲ ਰਾਏ ਬੁਲਾਰ ਨੇ ਜੈ ਰਾਮ ਨੂੰ ਵੀ ਕਹਿ ਦਿੱਤਾ ਸੀ ਕਿ ਨਾਨਕ ਦੀ ਨੌਕਰੀ ਦਾ ਸੁਲਤਾਨਪੁਰ ਲੋਧੀ ਵਿਖੇ ਪ੍ਰਬੰਧ ਕਰਨ।
ਇਸ ਦੇ ਫਲਸਰੂਪ ਗੁਰੂ ਜੀ ਨੂੰ ਭਾਈ ਜੈ ਰਾਮ ਜੀ ਨਾਲ ਸੁਲਤਾਨਪੁਰ ਭੇਜ ਦਿੱਤਾ ਗਿਆ। ਇਹ ਗੱਲ ਚੌਦਾਂ ਸੌ ਚੁਰਾਸੀ ਈਸਵੀ ਦੀ ਹੈ, ਜਦੋਂ ਉਹ ਪੰਦਰਾਂ ਕੁ ਸਾਲ ਦੇ ਸਨ। ਉੱਥੇ ਉਹਨਾਂ ਨੂੰ ਚੌਦਾਂ ਸੌ ਪਚਾਸੀ ਈਸਵੀ ਵਿੱਚ ਮੋਦੀਖਾਨੇ ਵਿੱਚ ਨੌਕਰੀ 'ਤੇ ਲਗਾ ਦਿੱਤਾ ਗਿਆ। ਮੋਦੀ ਦਾ ਕੰਮ ਦਿੱਤੀਆਂ ਜਿਣਸਾਂ ਅਤੇ ਵੱਟੀ ਹੋਈ ਰਕਮ ਦਾ ਹਿਸਾਬ ਰੱਖਣਾ ਸੀ। ਇਸ ਬਦਲੇ ਜਿਣਸ ਅਤੇ ਨਕਦੀ ਦੇ ਰੂਪ ਵਿੱਚ ਤਨਖ਼ਾਹ ਮਿਲਦੀ ਸੀ। ਗੁਰੂ ਜੀ ਨੇ ਇਸ ਕੰਮ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਨਿਭਾਇਆ। ਉਹ ਮਿੱਠਾ ਬੋਲਦੇ, ਪੂਰਾ ਤੋਲਦੇ ਅਤੇ ਹਰ ਛੋਟੇ ਵੱਡੇ ਨਾਲ ਇੱਕੋ ਜਿਹਾ ਚੰਗਾ ਵਰਤਾਓ ਕਰਦੇ। ਲੋਕੀ ਉਹਨਾਂ ਉੱਤੇ ਬਹੁਤ ਖੁਸ਼ ਸਨ। ਉਹਨਾਂ ਤੋਂ ਪਹਿਲਾਂ ਮੋਦੀਖਾਨੇ ਵਿੱਚ ਕੁਝ ਲੋਕਾਂ ਨਾਲ ਬਹੁਤ ਮਾੜਾ ਵਰਤਾਓ ਕੀਤਾ ਜਾਂਦਾ ਸੀ ਅਤੇ ਲੋਕਾਂ ਦੀਆਂ ਬਹੁਤ ਸ਼ਿਕਾਇਤਾਂ ਸਨ। ਨਿੱਜੀ ਜ਼ਿੰਦਗੀ ਵਿੱਚ ਗੁਰੂ ਜੀ ਪਹਿਰ ਰਾਤ ਰਹਿੰਦਿਆਂ ਉੱਠਦੇ ਅਤੇ ਵੇਈਂ ਨਦੀ 'ਤੇ ਜਾ ਇਸ਼ਨਾਨ ਕਰਦੇ। ਫਿਰ ਕੰਢੇ 'ਤੇ ਬੈਠ ਕੇ ਭਜਨ ਬੰਦਗੀ ਵਿੱਚ ਜੁੜ ਜਾਂਦੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬੇਰ ਸਾਹਿਬ ਹੈ। ਫਿਰ ਸਾਰਾ ਦਿਨ ਆਪਣਾ ਕਾਰ ਵਿਵਹਾਰ ਕਰਦਿਆਂ ਵੀ ਕਰਤਾਰ ਵਿੱਚ ਹੀ ਉਹਨਾਂ ਦਾ ਚਿੱਤ ਲੱਗਾ ਰਹਿੰਦਾ। ਪੁਰਾਤਨ ਜਨਮ ਸਾਖੀ ਅਨੁਸਾਰ ਇੱਕ ਦਿਨ ਇੱਕ ਸਾਧੂ ਆਟਾ ਖਰੀਦਣ ਆਇਆ। ਆਪ ਤੱਕੜੀ ਫੜ ਕੇ ਤੋਲਣ ਲੱਗ ਪਏ। ਜਦ ਬਾਰਾਂ ਧਾਰਨਾਂ ਤੋਂ ਪਿੱਛੋਂ ਤੇਰ੍ਹਵੀਂ 'ਤੇ ਆਏ ਤਾਂ ਸੁਰਤ ਪਰਮਾਤਮਾ ਨਾਲ ਐਸੀ ਜੁੜੀ ਕਿ ਤੇਰਾ ਹਾਂ ਤੇਰਾ ਹਾਂ ਕਰਦੇ ਤੇਰਾਂ 'ਤੇ ਹੀ ਅਟਕੇ ਰਹੇ ਅਤੇ ਧਾਰਨਾਂ ਤੋਲੀ ਗਏ। ਸਾਧੂ ਇਹ ਸਭ ਵੇਖ ਕੇ ਬੜਾ ਹੈਰਾਨ ਹੋਇਆ ਤੇ ਪੁੱਛਣ ਲੱਗਾ ਕਿ ਇਸ ਤਰ੍ਹਾਂ ਤੋਲਣ ਨਾਲ ਮੋਦੀਖਾਨਾ ਕਿਵੇਂ ਚੱਲੇਗਾ? ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸ ਦੇ ਨਾਮ ਵਿੱਚ, ਭਾਵ ਤੇਰਾ ਤੇਰਾ ਕਹਿਣ ਵਿੱਚ ਹੀ ਬਰਕਤ ਪੈਂਦੀ ਹੈ। ਸਾਰਾ ਸੰਸਾਰ ਮੇਰਾ ਮੇਰਾ ਕਰਕੇ ਹੀ ਖੁਆਰ ਹੋ ਰਿਹਾ ਹੈ। ਜਿਨ੍ਹਾਂ ਨੂੰ ਈਰਖਾ ਸੀ, ਉਹਨਾਂ ਬਹੁਤ ਸ਼ਿਕਾਇਤਾਂ ਕੀਤੀਆਂ, ਪਰ ਜਿੰਨੀ ਵਾਰ ਵੀ ਹਿਸਾਬ ਚੈੱਕ ਹੋਇਆ, ਗੁਰੂ ਜੀ ਦਾ ਕੁਝ ਵਾਧਾ ਹੀ ਨਿਕਲਦਾ ਰਿਹਾ, ਕਿਉਂਕਿ ਉਹ ਆਪਣੀ ਪੂਰੀ ਤਨਖ਼ਾਹ ਘਰ ਨਹੀਂ ਲਿਜਾਂਦੇ ਸਨ, ਸਗੋਂ ਲੋੜ ਅਨੁਸਾਰ ਹੀ ਰਸਦ ਲੈ ਕੇ ਜਾਂਦੇ ਸਨ। ਇੱਕ ਵਾਰ ਕਿਸੇ ਤਗੜੀ ਚੁਗਲੀ ਦੇ ਅਸਰ ਹੇਠ ਨਵਾਬ ਦੌਲਤ ਖਾਨ ਨੇ ਗੁਰੂ ਜੀ ਨੂੰ ਇੱਕ ਕੋਠੜੀ, ਜਿੱਥੇ ਹੁਣ ਗੁਰਦੁਆਰਾ ਕੋਠੜੀ ਸਾਹਿਬ, ਵਿੱਚ ਨਜ਼ਰਬੰਦ ਕਰਕੇ ਮੋਦੀਖਾਨੇ ਦੀ ਛਾਣਬੀਣ ਕਰਵਾਈ।
ਇਸ ਵਾਰ ਵੀ ਗੁਰੂ ਜੀ ਦਾ ਸਰਕਾਰ ਵੱਲ ਕੁਝ ਵਾਧਾ ਹੀ ਨਿਕਲਿਆ। ਇਸ ਤੋਂ ਇਹ ਸਿੱਟਾ ਨਿਕਲਦਾ ਹੈ ਕਿ ਉਹ ਜੋ ਲੋਕਾਂ ਦੀ ਮਦਦ ਕਰਦੇ ਸਨ, ਆਪਣੀ ਤਨਖਾਹ ਅਤੇ ਰਸਦ ਦੀ ਸੀਮਾ ਵਿੱਚ ਰਹਿ ਕੇ ਹੀ ਕਰਦੇ ਸਨ। ਸੰਗਤ ਜੀ, ਜਨਮ ਸਾਖੀ ਅਨੁਸਾਰ ਗੁਰੂ ਜੀ ਨੇ ਲੇਖਾ ਹੋਣ ਉਪਰੰਤ ਕਿਹਾ ਕਿ ਹੁਣ ਤੁਸੀਂ ਆਪਣਾ ਕੰਮ ਸੰਭਾਲੋ, ਮੈਂ ਹੁਣ ਤੁਹਾਡਾ ਕੰਮ ਨਹੀਂ ਕਰਾਂਗਾ। ਇਸ ਤਰ੍ਹਾਂ ਗੁਰੂ ਜੀ ਨੇ ਸਾਡੇ ਵਾਸਤੇ ਘਾਲ ਖਾਏ ਕਿਛ ਹੱਥੋਂ ਦੇ ਦੇ ਪੂਰਨੇ ਪਾਏ। ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਦੀ ਅਗਲੀ ਲੜੀ ਸ਼ੁਰੂ ਕਰਦੇ ਹਾਂ। ਟੌਪਿਕ ਹੈ ਗੁਰੂ ਜੀ ਦਾ ਵਿਆਹ। ਮੋਦੀਖਾਨੇ ਵਿੱਚ ਕੰਮ ਕਰਦਿਆਂ ਲੋਕੀ ਬਹੁਤ ਖੁਸ਼ ਸਨ। ਇੱਥੋਂ ਤੱਕ ਕਿ ਮੋਦੀਖਾਨਾ, ਜਿਸ ਦੀਆਂ ਪਹਿਲ ਤੋਂ ਬਹੁਤ ਹੀ ਸ਼ਿਕਾਇਤਾਂ ਸਨ, ਹੁਣ ਬਹੁਤ ਵਧੀਆ ਚੱਲ ਰਿਹਾ ਸੀ ਤੇ ਨਵਾਬ ਦੌਲਤ ਖਾਨ ਲੋਧੀ ਵੀ ਗੁਰੂ ਜੀ ਦੀ ਕੁਸ਼ਲਤਾ ਪੂਰਵਕ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਸੀ। ਪਰੰਤੂ ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਉਹਨਾਂ ਦੇ ਬਚਤ ਨਾ ਕਰਨ ਦੇ ਸੁਭਾਅ ਤੋਂ ਚਿੰਤਿਤ ਸਨ। ਇਸ ਲਈ ਉਹਨਾਂ ਨੇ ਗੁਰੂ ਜੀ ਦਾ ਵਿਆਹ ਕਰਨ ਬਾਰੇ ਗੰਭੀਰਤਾ ਨਾਲ ਸੋਚਿਆ। ਉਹਨਾਂ ਦਾ ਵਿਚਾਰ ਸੀ ਕਿ ਗ੍ਰਹਿਸਤ ਵਿੱਚ ਪੈ ਕੇ ਨਾਨਕ ਜੀ ਵੀ ਬਚਤ ਕਰਨ ਬਾਰੇ ਕੁਝ ਸੋਚਣ ਲੱਗ ਪੈਣਗੇ। ਬਟਾਲੇ ਦੇ ਰਹਿਣ ਵਾਲਾ ਭਾਈ ਮੂਲ ਚੰਦ, ਜੋ ਪੱਖੋਂ ਕੇ ਰੰਧਾਵੇ ਦਾ ਪਟਵਾਰੀ ਸੀ, ਜੈ ਰਾਮ ਜੀ ਦਾ ਜਾਣੂ ਸੀ। ਉਹਨਾਂ ਦੀ ਲੜਕੀ ਬੀਬੀ ਸੁਲੱਖਣੀ ਜੀ ਬੜੀ ਸੂਝਵਾਨ ਤੇ ਸੁੰਦਰ ਸੀ। ਜੈ ਰਾਮ ਜੀ ਨੇ ਗੁਰੂ ਜੀ ਵਾਸਤੇ ਸੁਲੱਖਣੀ ਜੀ ਦੇ ਰਿਸ਼ਤੇ ਦੀ ਗੱਲ ਚਲਾਈ ਤਾਂ ਮੂਲ ਚੰਦ ਜੀ ਝੱਟ-ਪੱਟ ਰਜ਼ਾਮੰਦ ਹੋ ਗਏ, ਕਿਉਂਕਿ ਮੋਦੀਖਾਨੇ ਦੇ ਇੰਚਾਰਜ ਦਾ ਰੁਤਬਾ ਚੰਗਾ ਗਿਣਿਆ ਜਾਂਦਾ ਸੀ। ਜੀ ਨੇ ਵੀ ਇਸ ਰਿਸ਼ਤੇ ਵਾਸਤੇ ਹਾਂ ਕਰ ਦਿੱਤੀ। ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੇ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਅਤੇ ਰਾਏ ਬੁਲਾਰ ਜੀ ਨਾਲ ਇਸ ਰਿਸ਼ਤੇ ਬਾਰੇ ਸਲਾਹ ਤਾਂ ਪਹਿਲਾਂ ਹੀ ਕੀਤੀ ਹੋਈ ਸੀ, ਹੁਣ ਉਹਨਾਂ ਨੂੰ ਸੱਦੇ ਵੀ ਭੇਜ ਦਿੱਤੇ। ਇਸ ਦੇ ਨਾਲ ਕੁਝ ਰਿਸ਼ਤੇਦਾਰਾਂ ਅਤੇ ਨਾਲ ਹੀ ਗੁਰੂ ਜੀ ਦੇ ਖਾਸ ਮਿੱਤਰਾਂ ਨੂੰ ਵੀ ਸੱਦਾ ਭੇਜਿਆ। ਗੁਰੂ ਜੀ ਦੀ ਉਸ ਸਮੇਂ ਅਠਾਰਾਂ ਸਾਲ ਦੀ ਉਮਰ ਸੀ। ਚੌਵੀ ਜੇਠ ਪੰਦਰਾਂ ਸੌ ਚੁਤਾਲੀ ਬਿਕਰਮੀ ਚੌਦਾਂ ਸੌ ਸਤਾਸੀ ਈਸਵੀ ਨੂੰ ਉਹਨਾਂ ਦਾ ਵਿਆਹ ਹੋਇਆ। ਗੁਰੂ ਜੀ ਦੀ ਬਰਾਤ ਵਿੱਚ ਜਿੱਥੇ ਰਾਏ ਬੁਲਾਰ ਜੀ ਵਰਗੀਆਂ ਸ਼ਖਸੀਅਤਾਂ ਸ਼ਾਮਲ ਸਨ, ਉੱਥੇ ਭੰਗਵੇਂ ਕੱਪੜਿਆਂ ਵਾਲੇ ਸਾਧੂ ਸੰਤ ਵੀ ਸ਼ਾਮਲ ਸਨ। ਅਜਿਹੀ ਅਨੋਖੀ ਬਰਾਤ ਦੇਖ ਕੇ ਲੋਕੀ ਹੈਰਾਨ ਰਹਿ ਗਏ। ਜਿਸ ਥਾਂ ਉੱਤੇ ਬਰਾਤ ਬਿਠਾਈ ਗਈ, ਉਸ ਦੇ ਨੇੜੇ ਇੱਕ ਕੱਚੀ ਕੰਧ ਖੜ੍ਹੀ ਸੀ।
ਇੱਕ ਮਾਈ ਨੇ ਸੁਝਾਅ ਦਿੱਤਾ ਕਿ ਕੰਧ ਤੋਂ ਥੋੜ੍ਹੀ ਦੂਰ ਹੋ ਕੇ ਬੈਠੋ, ਇਸ ਦਾ ਕੋਈ ਪਤਾ ਨਹੀਂ ਕਦੋਂ ਡਿੱਗ ਪਵੇ। ਗੁਰੂ ਜੀ ਦਾ ਜਵਾਬ ਸੀ ਕਿ ਇਹ ਕੰਧ ਕਦੇ ਨਹੀਂ ਡਿੱਗੇਗੀ। ਇੱਥੇ ਇਹ ਦੱਸਣਾ ਯੋਗ ਹੋਵੇਗਾ ਕਿ ਇਹ ਕੰਧ ਬਟਾਲੇ ਵਿੱਚ ਅਜੇ ਵੀ ਖੜ੍ਹੀ ਹੈ, ਜਿਸ ਥਾਂ ਤੇ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ। ਇਸ ਪ੍ਰਕਾਰ ਗੁਰੂ ਜੀ ਵਿਆਹ ਕਰਵਾ ਕੇ ਮਾਤਾ ਸੁਲੱਖਣੀ ਜੀ ਨੂੰ ਸੁਲਤਾਨਪੁਰ ਲੋਧੀ ਲੈ ਆਏ ਅਤੇ ਆਪਣਾ ਵੱਖਰਾ ਮਕਾਨ ਲੈ ਕੇ ਰਹਿਣ ਲੱਗੇ, ਜਿੱਥੇ ਹੁਣ ਗੁਰਦੁਆਰਾ ਗੁਰੂ ਕਾ ਬਾਗ ਹੈ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਮਾਤਾ ਪਿਤਾ ਵੀ ਕੁਝ ਦਿਨ ਰਹੇ ਅਤੇ ਫਿਰ ਤਲਵੰਡੀ ਚਲੇ ਗਏ। ਉਹਨਾਂ ਦੇ ਘਰ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਦਾ ਜਨਮ ਭਾਦੋਂ ਪੰਦਰਾਂ ਸੌ ਇਕਵੰਜਾ ਬਿਕਰਮੀ ਚੌਦਾਂ ਸੌ ਚੁਰਾਨਵੇਂ ਈਸਵੀ ਨੂੰ ਅਤੇ ਛੋਟੇ ਪੁੱਤਰ ਬਾਬਾ ਲਖਮੀ ਦਾਸ ਜੀ ਦਾ ਜਨਮ ਫੱਗਣ ਪੰਦਰਾਂ ਸੌ ਤਰਵੰਜਾ ਬਿਕਰਮੀ ਚੌਦਾਂ ਸੌ ਛਿਆਨਵੇਂ ਈਸਵੀ ਨੂੰ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਦੀ ਅਗਲੀ ਲੜੀ ਸ਼ੁਰੂ ਕਰਦੇ ਹਾਂ। ਸਾਖੀ ਦਾ ਟੌਪਿਕ ਹੈ ਵੇਈਂ ਦਾ ਉਪਦੇਸ਼। ਇੱਕ ਦਿਨ ਰੋਜ਼ ਦੀ ਤਰ੍ਹਾਂ ਗੁਰੂ ਜੀ ਨੇ ਵੇਈਂ ਵਿੱਚ ਟੁੱਬੀ ਲਾਈ। ਐਸੇ ਅਕਾਲ ਪੁਰਖ ਨਾਲ ਜੁੜੇ ਕਿ ਅਲੋਪ ਹੋ ਗਏ। ਸਾਰੇ ਰੌਲਾ ਪੈ ਗਿਆ ਕਿ ਨਾਨਕ ਜੀ ਡੁੱਬ ਗਏ, ਪਰ ਬੇਬੇ ਨਾਨਕੀ ਦੇ ਬਚਨ ਸਨ, ਮੇਰਾ ਵੀਰ ਡੁੱਬ ਨਹੀਂ ਸਕਦਾ, ਉਹ ਤਾਂ ਡੁੱਬਦਿਆਂ ਨੂੰ ਤਾਰਨ ਆਇਆ ਹੈ। ਸੰਗਤ ਜੀ, ਗੁਰੂ ਜੀ ਦੀ ਆਪਣੀ ਬਾਣੀ ਤੋਂ, ਭਾਈ ਗੁਰਦਾਸ ਜੀ ਦੀ ਰਚਨਾ ਤੋਂ ਅਤੇ ਪੁਰਾਤਨ ਜਨਮ ਸਾਖੀ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਜੀ ਇਕਾਂਤ ਵਿੱਚ ਬੈਠੇ ਕਰਤਾਰ ਦੇ ਧਿਆਨ ਵਿੱਚ ਜੁੜ ਗਏ ਅਤੇ ਉਹਨਾਂ ਦੀ ਆਤਮਾ ਸੱਚਖੰਡ ਪੁੱਜੀ। ਉੱਥੋਂ ਆਪ ਨੂੰ ਹੁਕਮ ਹੋਇਆ ਕਿ ਇਸ ਤਰ੍ਹਾਂ ਇੱਕ ਥਾਂ ਬਹਿ ਕੇ ਸੱਚ ਧਰਮ ਦਾ ਉਪਦੇਸ਼ ਕਰਨਾ ਕਾਫੀ ਨਹੀਂ ਹੈ। ਇਸ ਉਪਦੇਸ਼ ਦੀ ਸਾਰੀ ਦੁਨੀਆ ਨੂੰ ਲੋੜ ਹੈ। ਸਾਰੀ ਪ੍ਰਿਥਵੀ ਝੂਠ, ਸ਼ਰੀਕੇ, ਫੁੱਟ, ਵੈਰ, ਵਿਰੋਧ, ਈਰਖਾ, ਕ੍ਰੋਧ, ਹੰਕਾਰ ਅਤੇ ਪਾਪਾਂ ਦੇ ਭਾਂਬੜਾਂ ਵਿੱਚ ਸੜ ਬਲ ਰਹੀ ਹੈ। ਇਸ ਨੂੰ ਨਾਮ ਅੰਮ੍ਰਿਤ ਦਾ ਛੱਟਾ ਦੇ ਕੇ ਠਾਰੋ, ਸ਼ਾਂਤ ਕਰੋ ਅਤੇ ਸੰਸਾਰ ਜੀਵਾਂ ਨੂੰ ਸੱਚੇ ਧਰਮ ਵਾਲੀ ਏਕਤਾ, ਪਿਆਰ, ਪਰਉਪਕਾਰ ਵਾਲੀ ਸੱਚੀ ਸੁੱਚੀ ਰਹਿਣੀ ਦਾ ਸਾਚ ਸਿਖਾਓ। ਦੇਖੋ ਤਾਂ ਸਹੀ ਪ੍ਰਿਥਵੀ ਦਾ ਕੀ ਹਾਲ ਹੈ। ਹੁਕਮ ਪਾ ਕੇ ਗੁਰੂ ਜੀ ਨੇ ਸੰਸਾਰ ਵੱਲ ਝਾਤ ਮਾਰੀ ਤਾਂ ਕੀ ਡਿੱਠਾ। ਭਾਈ ਗੁਰਦਾਸ ਜੀ ਦੇ ਸ਼ਬਦਾਂ ਵਿੱਚ, ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਇਸ ਸੱਚਖੰਡ ਦੀ ਯਾਤਰਾ ਤੋਂ ਗੁਰੂ ਜੀ ਤਿੰਨਾਂ ਦਿਨਾਂ ਮਗਰੋਂ ਮੁੜੇ। ਪੁਰਾਤਨ ਜਨਮ ਸਾਖੀ ਦੇ ਸ਼ਬਦਾਂ ਵਿੱਚ ਗੁਰੂ ਜੀ ਹੁਣ ਹੋਰ ਦੇ ਹੋਰ ਹੋ ਚੁੱਕੇ ਸਨ। ਚੌਥੇ ਦਿਨ ਜਦ ਸ਼ਹਿਰ 'ਚ ਦਾਖਲ ਹੋਏ ਤਾਂ ਆਪਣੇ ਡੇਰੇ ਜਾ ਕੇ ਸਭ ਕੁਝ ਗਰੀਬਾਂ ਨੂੰ ਵੰਡ ਦਿੱਤਾ ਅਤੇ ਚੁੱਪ ਧਾਰ ਲਈ। ਜਦ ਬੋਲਣ ਤਾਂ ਇਹੋ ਹੀ ਕਹਿਣ, ਨਾ ਕੋ ਹਿੰਦੂ ਨਾ ਮੁਸਲਮਾਨ। ਇਸਲਾਮੀ ਰਾਜ ਵਿੱਚ ਅਜਿਹਾ ਨਾਅਰਾ ਸਿਰ 'ਤੇ ਕਫ਼ਨ ਬੰਨ੍ਹ ਕੇ ਹੀ ਲਾਇਆ ਜਾ ਸਕਦਾ ਸੀ। ਉੱਥੇ ਰੌਲਾ ਪੈ ਗਿਆ ਅਤੇ ਸਾਰਾ ਸ਼ਹਿਰ ਹੀ ਦਰਸ਼ਨਾਂ ਨੂੰ ਉਮੜ ਪਿਆ। ਕੁਝ ਲੋਕ ਪੁੱਛਣ ਲੱਗੇ, ਇੱਕ ਰਾਹ ਮੁਸਲਮਾਨ ਦਾ ਹੈ, ਦੂਜਾ ਹਿੰਦੂ ਦਾ, ਤੁਸੀਂ ਕਿਹੜੇ ਰਾਹ ਵਿੱਚ ਹੋ? ਗੁਰੂ ਜੀ ਨੇ ਫਰਮਾਇਆ, ਮੇਰਾ ਰਾਹ ਖ਼ੁਦਾ ਦਾ ਰਾਹ ਹੈ। ਖ਼ੁਦਾ ਨਾ ਹਿੰਦੂ ਹੈ ਨਾ ਮੁਸਲਮਾਨ। ਸਾਡੀ ਨਜ਼ਰ ਵਿੱਚ ਵੀ ਕੋਈ ਹਿੰਦੂ ਮੁਸਲਮਾਨ ਨਹੀਂ। ਜਿੱਥੇ ਗੁਰੂ ਜੀ ਤਿੰਨ ਦਿਨਾਂ ਬਾਅਦ ਵੇਈਂ 'ਚੋਂ ਪ੍ਰਗਟ ਹੋਏ ਸਨ, ਉਸ ਥਾਂ 'ਤੇ ਗੁਰਦੁਆਰਾ ਸੰਤ ਘਾਟ ਸੁਸ਼ੋਭਿਤ ਹੈ। ਸੋ ਸਾਧ ਸੰਗਤ ਜੀ, ਇਹ ਸਾਖੀ ਇੱਥੇ ਹੀ ਰੋਕਦੇ ਹਾਂ। ਅਗਲੀ ਸਾਖੀ ਦੇ ਨਾਲ ਤੁਹਾਡੇ ਨਾਲ ਜਲਦ ਹੀ ਮੁਲਾਕਾਤ ਹੋਵੇਗੀ। ਸੋ ਸਾਧ ਸੰਗਤ ਜੀ, ਜਿਹੜੇ ਜਿਹੜੇ ਇਸ ਚੈਨਲ 'ਤੇ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਸਾਖੀ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।